ਹੌਸਲਾ ਕਦੇ ਨਹੀਂ ਛੱਡਣਾ, ਭਾਵੇਂ ਜੋ ਮਰਜ਼ੀ ਹੋ ਜੇ। ਕਮਜ਼ੋਰ ਨਹੀਂ ਪੈਣਾ ਕਦੀ ਵੀ ਇੱਥੇ। ਕਦੀ ਵੀ ਕਿਸੇ ਨੂੰ ਆਪਣੇ ਜ਼ਖਮ, ਕਿਸੇ ਨੂੰ ਆਪਣਾ ਦੁੱਖ ਨਹੀਂ ਦਿਖਾਣਾ, ਕਿਉਂਕਿ ਇਹ ਦੁਨੀਆ ਤਮਾਸ਼ਾ ਬਣਾਉਂਦੀ ਹੈ। ਜਿੰਨਾ ਅਸੀਂ ਕਿਸੇ ਨੂੰ ਆਪਣੇ ਦਿਲ ਦਾ ਹਾਲ ਸੁਣਾਵਾਂਗੇ ਨਾ, ਕਿਸੇ ਨੂੰ ਆਪਣੀ ਤਕਲੀਫ ਦੱਸਾਂਗੇ, ਓਨਾ ਹੀ ਅੱਗੋਂ ਸਾਡਾ ਮਜ਼ਾਕ ਬਣਾਵੇਗਾ। ਤੁਸੀਂ ਉਹਨੂੰ ਜਿਹੜੇ ਮਰਜ਼ੀ ਰੂਪ 'ਚ ਮੰਨਦੇ ਹੋ, ਮੰਦਰ ਜਾ ਰਹੇ ਹੋ, ਗੁਰਦੁਆਰੇ ਜਾ ਰਹੇ ਹੋ, ਚਰਚ ਜਾ ਰਹੇ ਹੋ ਜਾਂ ਮਸਜਿਦ ਜਾ ਰਹੇ ਹੋ, ਉਹ ਤਾਂ ਹਰ ਥਾਂ ਮੌਜੂਦ ਆ। ਉਹ ਤੁਹਾਡੇ ਦਿਲ ਦੇ ਅੰਦਰ ਬੈਠਾ, ਉਹ ਤੁਹਾਡੇ ਤੋਂ ਕਦੀ ਦੂਰ ਨਹੀਂ ਹੁੰਦਾ। ਜਿੰਨੇ ਅਸੀਂ ਸਾਹ ਲੈਣੇ ਆ ਨਾ, ਆਪਾਂ ਉਹਨੂੰ ਯਾਦ ਕਰਦੇ ਰਹੀਏ ਤਾਂ ਉਹ ਸਾਡੇ ਅੰਦਰ ਹੀ ਬੈਠਾ ਹੈ। ਸਿਰਫ ਉਹੀ ਹੈ ਜੋ ਸਾਨੂੰ ਸੰਭਾਲ ਸਕਦਾ ਹੈ। ਪਰਮਾਤਮਾ ਤੋਂ ਬਿਨਾਂ ਤੁਹਾਡੇ ਅੰਦਰ ਹਿੰਮਤ ਦੀ ਜੋਤ ਕੋਈ ਨਹੀਂ ਜਗਾ ਸਕਦਾ। ਜਿੰਨਾ ਉਹਦਾ ਨਾਮ ਲੈਂਦੇ ਰਵਾਂਗੇ ਅੱਖਾਂ ਬੰਦ ਕਰਕੇ, ਸਵੇਰੇ, ਸ਼ਾਮ, ਰਾਤੀ, ਉੱਠਦੇ, ਹਰ ਪਲ ਉਹਨੂੰ ਯਾਦ ਕਰਦੇ ਰਹਾਂਗੇ ਨਾ, ਉਸ ਦੀ ਇਬਾਦਤ ਕਰਦੇ ਰਹਾਂਗੇ, ਫੇਰ ਹੀ ਉਹ ਤੁਸੀਂ ਅੰਦਰੋਂ ਮਜ਼ਬੂਤ ਬਣ ਜਾਓਗੇ। ਆਪ ਦੁੱਖ ਆਉਣਗੇ, ਪਤਾ ਨਹੀਂ ਲੱਗੇਗਾ ਕਦੋਂ ਔਖਾ ਸਮਾਂ ਆਇਆ, ਕਦੋਂ ਨਿਕਲ ਗਿਆ, ਪਤਾ ਹੀ ਨਹੀਂ ਲੱਗਣਾ। ਮਾਲਕ ਦੀ ਐਸੀ ਕਿਰਪਾ ਹੋਣੀ ਹੈ, ਮੈਂ ਕਦੇ ਡੋਲਣਾ ਹੀ ਨਹੀਂ, ਕਿਉਂਕਿ ਕਦੇ ਨਹੀਂ ਪਰੇਸ਼ਾਨ ਹੋਣਾ ਇੰਨਾ ਜ਼ਿਆਦਾ ਕਿ ਹੁਣ ਤਾਂ ਦੁੱਖ ਹੀ ਬਹੁਤਾ ਜ਼ਿਆਦਾ ਆ ਗਏ ਨੇ, ਪਤਾ ਹੀ ਨਹੀਂ ਕਿ ਅੱਗੇ ਬਣਨਾ ਕੀ ਹੈ। ਅੱਗੇ ਕੁਝ ਨਹੀਂ ਬਣਨਾ, ਅੱਗੇ ਸਭ ਵਧੀਆ ਹੋਏਗਾ। ਜੇ ਮਾਲਕ ਨੇ ਤੁਹਾਡੀ ਬਾਂਹ ਫੜੀ ਹੈ, ਪਤਾ ਨਹੀਂ ਕਿੰਨੇ ਔਖੇ ਰਾਹ ਸੀ, ਸਾਰੇ ਰਸਤੇ 'ਚ ਪੱਥਰ ਹੀ ਵਿਛੇ ਸਨ, ਪਰ ਉਸ ਮਾਲਕ ਨੇ ਤੁਹਾਨੂੰ ਹੱਥ ਦੇ ਕੇ ਬਚਾ ਲਿਆ, ਤੁਹਾਡੀ ਰਾਖੀ ਕਰ ਲਈ। ਉਹ ਹਰ ਵਾਰ ਬਚਾਉਂਦਾ ਜੇ। ਯਾਦ ਰੱਖਣਾ ਕਿ ਬੰਦੇ ਨੂੰ ਕਦੀ ਪਤਾ ਨਹੀਂ ਲੱਗਦਾ। ਜਦੋਂ ਬੰਦੇ ਤੇ ਦੁੱਖ ਆਉਂਦਾ, ਤਕਲੀਫ ਆਉਂਦੀ, ਮੁਸ਼ਕਲ ਆਉਂਦਾ, ਤਾਂ ਉਹ ਇਹੀ ਸੋਚਦਾ ਕਿ ਰੱਬ ਨੇ ਮੇਰੇ ਨਾਲ ਬਹੁਤ ਮਾੜਾ ਕਰ ਦਿੱਤਾ, ਇੰਨੇ ਜ਼ਿਆਦਾ ਦੁੱਖ ਝੋਲੀ 'ਚ ਪਾ ਦਿੱਤੇ ਰੱਬ ਨੇ। ਪਰ ਜਦੋਂ ਅੱਖਾਂ ਬੰਦ ਕਰਕੇ ਆਪਣੇ ਗੁਰੂ ਦਾ ਧਿਆਨ ਕਰਦਾ ਹੈ, ਜਦੋਂ ਸੋਚਦਾ ਹੈ ਨਾ ਕਿ ਇਸ ਦੇ ਨਾਲੋਂ ਵੀ ਮਾੜਾ ਹੋ ਜਾਂਦਾ, ਮੈਂ ਕੀ ਕਰਦਾ? ਜਿਹੜੀ ਮੁਸੀਬਤ ਦੀ ਘੜੀ ਪੈ ਹੀ ਗਈ ਨਾ, ਉਹ ਪੈ ਹੀ ਗਈ ਹੈ। ਜਿਹੜੇ ਦੁੱਖ ਲਿਖੇ ਨੇ ਮੁਕੱਦਰਾਂ 'ਚ, ਉਹ ਆਣੇ ਹੀ ਆਣੇ ਨੇ। ਬੰਦਗੀ ਦੇ ਨਾਲ ਤੁਸੀਂ ਉਸ ਨੂੰ ਸਹਿਣ ਦੀ ਸ਼ਕਤੀ ਮੰਗ ਸਕਦੇ ਜੇ, ਪਰ ਤੁਸੀਂ ਇਹ ਨਹੀਂ ਮੰਗ ਸਕਦੇ ਕਿ ਮੇਰੀ ਜ਼ਿੰਦਗੀ ਸਾਰੀ ਸੁੱਖਾਂ ਦੀ ਭਰੀ ਹੋਵੇ। ਇਹ ਕਦੀ ਨਹੀਂ ਹੁੰਦਾ। ਜਿੰਨੇ ਸਾਹ ਲਿਖੇ ਨੇ, ਉਹ ਆਣੇ ਹੀ ਆਣੇ ਨੇ। ਜਿਹੜੇ ਜ਼ਿੰਦਗੀ 'ਚ ਦੁੱਖ ਸੁੱਖ ਲਿਖੇ ਨੇ, ਉਹ ਭੋਗਣੇ ਹੀ ਪੈਣੇ ਨੇ, ਉਸ ਤੋਂ ਕੋਈ ਨਹੀਂ ਬਚ ਸਕਦਾ। ਪਰਮਾਤਮਾ ਦੇ ਘਰ ਦਾ ਨਿਯਮ ਜੇ, ਕੁਦਰਤ ਦਾ ਨਿਯਮ ਜੇ, ਜਦੋਂ ਵੀ ਸੁੱਖ ਆਵੇ ਤਾਂ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਪਰਮਾਤਮਾ ਦਾ। ਜਦੋਂ ਵੀ ਦੁੱਖ ਆਵੇ ਤਾਂ ਘਬਰਾਓ ਨਾ, ਅੱਗੇ ਜਾ ਕੇ ਨਿਤ ਅਰਦਾਸ ਕਰਿਆ ਕਰੋ ਕਿ ਮਾਲਕ, ਕੋਈ ਗੱਲ ਨਹੀਂ, ਚੱਲ ਸਮਾਂ ਪੈ ਹੀ ਗਿਆ, ਮੈਨੂੰ ਪਤਾ ਮੈਂ ਇਹ ਵੀ ਪਾਰ ਕਰ ਦੇਣਾ, ਬਸ ਤੁਸੀਂ ਮੈਨੂੰ ਕਦੇ ਵੀ ਇਕੱਲਾ ਨਾ ਛੱਡਿਓ। ਮੈਂ ਤੁਹਾਡੇ ਦਰ ਤੇ ਆਂਦਾ ਰਵਾਂ ਰੋਜ਼ ਤੇ ਤੁਹਾਡੇ ਕੋਲ ਹੀ ਬੈਠਾ ਰਵਾਂ ਤੇ ਤੁਸੀਂ ਮੇਰੇ ਕਦੀ ਬਾਂਹ ਨਾ ਛੱਡਿਓ। ਇੰਨਾ ਪਿਆਰ ਕਰੋ ਰੱਬ ਨਾਲ ਕਿ ਉਹ ਤੁਹਾਨੂੰ ਕਦੇ ਵੀ ਇਕੱਲਾ ਨਾ ਛੱਡੇ। ਤੇ ਇੰਨਾ ਪਿਆਰ ਕਰਿਆ ਕਰੋ ਕਿ ਤੁਹਾਡੇ ਅੰਦਰ ਕੋਈ ਡਰ ਦੀ ਥਾਂ ਹੀ ਨਾ ਰਵੇ। ਕੁਝ ਨਹੀਂ ਹੁੰਦਾ, ਸਭ ਠੀਕ ਹੋ ਜਾਵੇਗਾ। ਬੜੇ ਬੜੇ ਦੁੱਖ ਆ ਜਾਂਦੇ ਸਿਰ ਤੇ, ਪਰ ਜਿੰਨੇ ਔਖੇ ਰਾਹਾਂ ਤੇ ਪਾਇਆ ਹੋਵੇ, ਉਹ ਕੱਢਦਾ ਵੀ ਜ਼ਰੂਰ ਜੇ। ਬਸ ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਬਦਲਦਾ ਵੀ ਜ਼ਰੂਰ ਜੇ। ਬਸ ਭਰੋਸਾ ਰੱਖਿਆ ਕਰੋ ਉਸ ਪਰਮਾਤਮਾ ਤੇ।